ਗੈਂਗਸਟਰਾਂ ਦੇ ਨਿਸ਼ਾਨੇ ਤੇ ਹੁਣ ਕਾਂਗਰਸੀ ਲੀਡਰ ਨਜ਼ਰ ਆ ਰਹੇ ਨੇ। ਇਹਦੀ ਚਰਚਾ ਉਸ ਵੇਲੇ ਪੈਦਾ ਹੋਈ ਜਦੋਂ ਤਰਨਤਾਰਨ ਦੇ ਇੱਕ ਕਾਂਗਰਸੀ ਲੀਡਰ ਨੂੰ, ਇੱਕ ਸੀਨੀਅਰ ਕਾਂਗਰਸੀ ਲੀਡਰ ਨੂੰ ਰੰਗਦਾਰੀ ਦੀ ਕਾਲ ਆਈ ਹੈ। ਉਹਦੇ ਕੋਲ ਫਿਰੌਤੀ ਮੰਗੀ ਗਈ ਹੈ ਔਰ 50 ਲੱਖ ਰੁਪਏ ਮੰਗੇ ਗਏ ਹੈ। ਉਸ ਦੇ ਇਵਜ਼ ਦੇ ਵਿੱਚ ਪਰਿਵਾਰ ਨੂੰ ਜਾਨੀ ਨੁਕਸਾਨ ਪਹੁੰਚਾਉਣ ਦੀ ਧਮਕੀ ਜਿਹੜੀ ਹੈ ਉਹ ਕਾਂਗਰਸੀ ਲੀਡਰ ਨੂੰ ਦੇ ਦਿੱਤੀ ਗਈ ਹੈ। ਦਰਅਸਲ ਇਹ ਮਾਮਲਾ ਅਰਸ਼ ਡੱਲਾ ਗੈਂਗ ਦੇ ਨਾਲ ਜੁੜਿਆ ਹੋਇਆ ਹੈ ਔਰ ਜਿਹੜੇ ਕਾਂਗਰਸੀ ਲੀਡਰ ਨੂੰ ਫੋਨ ਕਾਲ ਆਇਆ, ਉਹ ਕਾਂਗਰਸੀ ਲੀਡਰ ਤਰਨਤਾਰਨ ਦੇ ਨਾਲ ਸੰਬੰਧਿਤ ਨੇ। ਰਾਜਵੀਰ ਉਹਨਾਂ ਦਾ ਨਾਮ ਹੈ, ਰਾਜਵੀਰ ਸਿੰਘ ਭੁੱਲਰ ਕਾਂਗਰਸੀ ਲੀਡਰ ਨੇ, ਤਰਨਤਾਰਨ ਤੋਂ ਕਾਂਗਰਸੀ ਲੀਡਰ ਨੇ, ਜ਼ਿਲ੍ਹਾ ਪਰਿਸ਼ਦ ਦੇ ਸਾਬਕਾ ਪ੍ਰਧਾਨ ਨੇ। ਸੂਤਰਾਂ ਮੁਤਾਬਕ ਉਹਨਾਂ ਨੂੰ ਧਮਕੀ ਮਿਲੀ ਹੈ ਔਰ ਇਸ ਬਾਰੇ ਉਹਨਾਂ ਨੇ ਪੁਲਿਸ ਨੂੰ ਵੀ ਇਤਲਾਹ ਕਰ ਦਿੱਤੀ ਹੈ। ਦਰਅਸਲ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਕਿਹਾ ਜਾ ਰਿਹਾ ਹੈ ਕਿ ਅਰਸ਼ ਡੱਲਾ ਗੈਂਗ ਦੇ ਵੱਲੋਂ WhatsApp ਦੇ ਉੱਤੇ ਇੱਕ ਫੋਨ ਕਾਲ ਕੀਤੀ ਗਈ। ਇਹ ਘਟਨਾ ਜਿਹੜੀ ਆ ਉਹ 21 ਸਤੰਬਰ ਦੀ ਦੱਸੀ ਜਾ ਰਹੀ ਹੈ ਔਰ 21 ਸਤੰਬਰ ਨੂੰ ਜਾਣਕਾਰੀ ਮੁਤਾਬਕ ਫੋਨ ਕਾਲ ਕੀਤਾ ਗਿਆ WhatsApp ਤੋਂ ਔਰ WhatsApp ਕਾਲ ਕਰਕੇ 50 ਲੱਖ ਰੁਪਏ ਦੀ ਰੰਗਦਾਰੀ ਜਿਹੜੀ ਹੈ ਉਹ ਮੰਗੀ ਗਈ ਹੈ। 50 ਲੱਖ ਰੁਪਏ ਗੈਂਗਸਟਰ ਦੇ ਕੋਲੋਂ, ਕਾਂਗਰਸੀ ਲੀਡਰ ਦੇ ਕੋਲੋਂ ਮੰਗੇ ਗਏ ਨੇ। ਸਿੱਧੇ ਤੌਰ ਤੇ ਧਮਕੀ ਦਿੱਤੀ ਗਈ ਹੈ, ਪਰਿਵਾਰ ਨੂੰ ਜਾਨੀ ਨੁਕਸਾਨ ਪਹੁੰਚਾਉਣ ਦੀ ਧਮਕੀ ਕਾਂਗਰਸੀ ਲੀਡਰ ਨੂੰ ਦਿੱਤੀ ਗਈ ਹੈ ਔਰ ਅਰਸ਼ ਡੱਲਾ ਗੈਂਗ ਦਾ ਹੱਥ ਹੈ ਇਸ ਦੇ ਪਿੱਛੇ ਕਿਹਾ ਜਾ ਰਿਹਾ ਹੈ। ਦਰਅਸਲ ਤਰਨਤਾਰਨ ਵਿੱਚ ਹੁਣ ਤੱਕ ਲੰਡਾ ਗਰੁੱਪ ਐਕਟਿਵ ਸੀਗਾ, ਲਖਬੀਰ ਲੰਡਾ ਗਰੁੱਪ, ਔਰ ਹੁਣ ਅਚਾਨਕ ਅਰਸ਼ ਡੱਲਾ ਗੈਂਗ ਦੀ ਨਿਗਾਹ ਇਸ ਇਲਾਕੇ ਦੇ ਉੱਤੇ ਪੈ ਗਈ ਹੈ। ਖੈਰ, ਚਰਚਾਵਾਂ ਦਾ ਮਾਹੌਲ ਗਰਮ ਹੈ ਇਸ ਵੇਲੇ। ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਸੀ ਔਰ ਪੁਲਿਸ ਦਾ ਕਹਿਣਾ ਆ, ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਇਸ ਮਾਮਲੇ ਨੂੰ ਤਰਜੀਹਪੂਰਵਕ ਵਿਚਾਰਿਆ ਜਾ ਰਿਹਾ ਹੈ ਔਰ ਇਸੇ ਸੰਬੰਧੀ ਜੋ ਲੋੜੀਂਦੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਹੈਰਾਨੀ ਦੀ ਗੱਲ ਹੈ ਕਿ ਹੁਣ ਜਿੱਥੇ ਅਜੇ ਤੱਕ ਆਮ ਲੋਕ ਇਸ ਦੇ ਨਾਲ ਗ੍ਰਸਤ ਸੀ, ਬਿਜ਼ਨਸਮੈਨ ਇਸ ਦੇ ਨਾਲ ਗ੍ਰਸਤ ਸੀ, ਉੱਥੇ ਹੀ ਹੁਣ ਲੀਡਰਾਂ ਨੂੰ, ਸਿਆਸੀ ਲੀਡਰਾਂ ਨੂੰ ਧਮਕੀਆਂ ਜਿਹੜੀਆਂ ਮਿਲਣੀਆਂ ਉਹ ਸ਼ੁਰੂ ਹੋ ਗਈਆਂ ਨੇ। ਕਾਂਗਰਸੀ ਲੀਡਰ ਇਸ ਦੇ ਚਪੇਟ ਵਿੱਚ ਆ ਗਏ ਨੇ ਔਰ ਕਾਂਗਰਸੀ ਲੀਡਰ ਤੋਂ 50 ਲੱਖ ਰੁਪਏ ਦੀ ਰੰਗਦਾਰੀ ਜਿਹੜੀ ਹੈ ਉਹ ਮੰਗੀ ਗਈ ਹੈ। ਵੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਹਦਾ ਬ੍ਰੇਕ ਥਰੂ ਕੱਢ ਲੈਂਦੀ ਹੈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਚਰਚਾਵਾਂ ਤੇਜ਼ ਨੇ ਕਿ ਆਖਿਰ ਹੋਣ ਕੀ ਵਾਲਾ।